ਅ ਬਿਟ ਅੱਜ ਮੈਨੂੰ ਸਵੇਰ-ਸਵੇਰੇ ਹੀ ਮਾਰਨਿੰਗ 9 ਪੀਐਮ ਦੇ ਆਸ-ਪਾਸ ਇੱਕ ਪੇਪਰ ਨਿਊਜ਼ਪੇਪਰਾਂ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਜਿਹੜਾ ਫਤਿਹਬਾਦ ਦਾਣਾ ਮੰਡੀ ਦੇ ਲਾਗੇ ਠੇਕਾ ਹੈਗਾ ਸ਼ਰਾਬ ਦਾ ਜੋ ਕਿ ਕੋਈ ਠੇਕੇਦਾਰ ਹੈਗੇ ਹੈਰੀ ਸੰਧੂ ਲੁਧਿਆਣਾ ਦੇ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਹੈਗਾ ਤੇ ਇਨਚਾਰਜ ਕੋਈ ਰਾਤਪਾਲ ਨੇ ਇਹ ਬੱਚਿਆਂ ਨੂੰ ਇੱਥੇ दारू ਸਪਲਾਈ ਕਰ ਰਹੇ ਨੇ ਮਤਲਬ ਛੋਟੇ ਬੱਚਿਆਂ ਨੂੰ ਜਿਹੜੇ ਮਾਈਨਰ ਬੱਚੇ 18 ਸਾਲ ਤੋਂ ਘੱਟ عمر ਉਹਨਾਂ ਨੂੰ दारू ਵੇਚ ਰਹੇ ਗਿਆ ਸਾਡੇ ਜੁਨਾਈਲ ਜਸਟਿਸ ਐਕਟ ਮੱਲ ਮੌਕੇ ਦੇ ਉੱਤੇ ਕਾਰਵਾਈ ਕਰਦੇ ਪੁਲਿਸ ਵਿਭਾਗ ਦੇ ਨਾਲ ਤੇ ਐਸਆਈ ਗੁਰਪਾਲ ਸਿੰਘ ਜੀ ਫਟੇਵਾ ਚੌਂਕੀ ਤੋਂ ਨਾਲ ਤੇ ਇੰਸਪੈਕਟਰ ਜਿਹੜਾ ਐਕਸਾਈਜ਼ ਹੈਗੇ ਆ ਰਾਮ ਮੁਰਤੀ ਜੀ ਉਹਨੇ ਨਾਲ ਮੇਰੇ ਸੁਖਮਨ ਜੀ ਤੇ ਲੀਗਲ ਅਫਸਰ ਅਸੀਂ ਇੱਥੇ ਮੌਕੇ ਪਹੁੰਚ ਕੇ ਦੇਖਿਆ ਤੇ ਗੱਲਬਾਤ ਕੀਤੀ ਤੇ ਸਾਨੂੰ ਕਨਫਰਮ ਹੋਇਆ ਵੀ ਜਿਹੜੇ ਇਸ ਥਿੱਕੇ ਦੇ ਵਾਸਤੇ ਵਿੱਚ ਉਹ ਬੱਚਿਆਂ ਨੂੰ दारू ਦਿੱਤੀ ਗਈ ਇੱਕ ਤੋਂ ਦੋ ਵਾਰ ਦਿੱਤੀ ਗਈ ਹੈਗੀ ਆ ਮੌਕੇ ਦੇ ਉੱਤੇ ਐਕਸਾਈਜ਼ ਅਫਸਰ ਵੱਲੋਂ ਸਾਡਾ ਹੁਣ ਚਲਾਨ ਜਿਹੜਾ ਬੰਦ ਹੈ ਉਸ ਦੀ ਰਿਪੋਰਟ ਬਣਾਈ ਜਾ ਰਹੀ ਹੈਗੀ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਇਹਨਾਂ ਦਾ ਚਲਾਨ ਪੈਣਾ ਹੈਗਾ ਉਸ ਤੋਂ ਪਰਾਂਤ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਸਾਨੂੰ ਤੱਥ ਪੂਰੇ ਨਿਕਲ ਕੇ ਆਏ ਵੀ ਸਪਲਾਈ ਕੀਤੀ ਗਈ ਹੈ ਜਾਂ ਬੱਚਾ ਕਈ ਵਾਰ ਲੈ ਕੇ ਗਿਆ ਹੈ ਜਾਂ ਇਹ ਲਗਾਤਾਰ ਬੰਦ ਰਹੇ ਹੈਗੇ ਐ ਇਸ ਚੀਜ਼ ਨੂੰ ਤਾਂ ਉਹਨੂੰ ਦੇਖਦੇ ਹੋਏ ਅਸੀਂ ਇਹਨਾਂ ਦੇ ਸੈਕਸ਼ਨ 77 ਅਤੇ 78 ਦੇ ਅੰਦਰ ਪਰਚਾ ਵੀ ਦਰਜ ਕਰਾਂਗੇ ਅਤੇ ਇਸ ਦੇ ਨਾਲ ਹੀ ਜਿਹੜੇ ਰਾਜਪਾਲ ਤੇ ਹੈ ਰਿਹਾ ਗਿਆ ਉਹ ਜਿਹੜੀ ਭਾਰਤੀ ਨਿਆਂਇ ਸੈਤ ਹੈ ਗਿਆ ਉਹਨੂੰ 61 ਦੇ ਅੰਦਰ ਅਸੀਂ ਦਰਜ ਕਰਾਂਗੇ ਇੱਕੋ ਹੀ ਐਫ ਆਈ ਆਰ ਦੇ ਅੰਦਰ ਚਾਰੋਂ ਬੰਦੇ ਨਾਮ ਨੋਟ ਕਰਾਂਗੇ ਜੋ ਜਿਸ ਤਰ੍ਹਾਂ ਜਿਲੇਂਦਰ ਦੇ ਜੰਮੂ ਵਿੱਚ ਠੇਕੇ ਆ ਉਹਨਾਂ ਨੂੰ ਦੇਖੋ ਸਾਡੀ ਟੀਮ ਜਿਹੜੀ ਹੈਗੀ ਹੈ ਰੈਗੂਲਰ ਚੈਕਿੰਗਾਂ ਦੇ ਦੌਰਾਨ ਇੱਕ ਸਾਈਜ਼ ਵਾਲਿਆਂ ਦਾ ਕੰਮ ਹੁੰਦਾ ਹੈਗਾ ਐਕਸਾਈਜ਼ ਇੰਸਪੈਕਟਰ ਨੇ ਈਟੀਓ ਨੇ ਇਹ ਕਨਫਰਮ ਕਰਨਾ ਹੁੰਦਾ ਹੈ ਵੀ ਕੀ ਵਾਸਤਵ ਦੇ ਅੰਦਰ ਉਹਨਾਂ ਠੇਕਿਆਂ ਦੇ ਉੱਤੇ ਬੱਚਿਆਂ ਨੂੰ ਦਾਰੂ ਵੇਚੀ ਜਾ ਰਹੀ ਹੈ ਕਿ ਨਹੀਂ ਜਾ ਰਹੀ ਹੈ ਈਵਨ ਕੀ ਠੇਕਿਆਂ ਦੇ ਬਾਹਰ ਡਿਸਪਲੇ ਵੀ ਹੋਣਾ ਚਾਹੀਦਾ ਜੁਨਾਈਲ ਜਸਟਿਸ ਐਕਟ ਸੈਕਸ਼ਨ 77 ਔਰ 78 ਇਹਦੇ ਅੰਦਰ ਕੀ ਕੀ ਕਾਰਵਾਈਆਂ ਹੈਗੀਆਂ ਉਹ ਸਾਰੇ ਡਿਸਪਲੇ ਵੀ ਹੋਣਾ ਚਾਹੀਦਾ ਪਰ ਠੇਕਿਆਂ ਤੇ ਇਹ ਡਿਸਪਲੇ ਨਾ ਹੋਣ ਦੀ وجہ ਨਾਲ ਜਿਹੜੇ ਬੱਚੇ ਅੰਦਰ ਸ਼ੌਪਕੀਪਰ ਦੁਕਾਨਦਾਰ ਵੀ ਲੱਗੇ ਹੁੰਦੇ ਉਹ ਅਣਜਾਣ ਹੁੰਦੇ ਆ ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿਉਂਕਿ ਪੜੇ ਲਿਖੇ ਘੱਟ ਹੁੰਦੇ ਆ ਇਹ ਬੱਚਿਆਂ ਨੂੰ ਦਾਰੂ ਦੇ ਦਿੰਦੇ ਆ ਜੋ ਕਿ ਗੈਰਕਾਨੂੰਨੀ ਹੈਗਾ ਤੇ ਜਿਹੜਾ ਅੱਜ ਮਸਲਾ ਉਹੀ ਚੀਜ਼ ਦੇਖਣਾ ਹੈ ਜਿਹੜਾ ਇੱਥੇ ਇੱਕ ਲੱਗਿਆ ਹੋਇਆ ਲੜਕਾ ਉਹ ਹਿਮਾਚਲ ਪ੍ਰਦੇਸ਼ ਤੋਂ ਹੈਗੇ ਆ ਪਰ ਉਹ 10 ਪੜਿਆ ਬੱਚਾ ਹੈਗਾ ਉਹਨੂੰ ਮਤਲਬ ਇਸ ਚੀਜ਼ ਦੀ ਨੋਲੇਜ ਨਹੀਂ ਹੈਗੀ ਵੀ ਉਹ ਕੋਈ ਦਾਰੂ ਬੱਚੇ ਨੂੰ ਦੇਣਾ ਕਿੰਨਾ ਗੈਰ ਹੁੰਨੇ ਆ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਜੇ ਸਾਨੂੰ ਤੱਤ ਸਹੀ ਲੱਗੇ ਹੈਗੇ ਪੂਰੇ ਪ੍ਰੋਪਰ ਲੱਗੇ ਅਸੀਂ ਐਫ ਆਈ ਆਰ ਕਰਾਂਗੇ ਰਾਮ ਮੁਰਤੀ ਜ ਹਾਂ ਅਧਿਕਾਰੀ ਸਾਹਿਬ ਕਿਤੇ ਉੱਪਰ ਆਏ ਹੋ ਸਰ ਕੀ ਕਾਰਨ ਕੀਤੀ ਜੀ ਸਰ ਐਜ਼ ਪਰ ਐਕਸਾਈਜ਼ ਐਕਟ ਅਸੀਂ ਚਲਾਨ ਕੀਤਾ ਇਹਨਾਂ ਦਾ ਇਹਨਾਂ ਨੇ 18 ਸਾਲ ਤੋਂ ਘਰ ਦੇ ਬੱਚੇ ਨੂੰ ਸ਼ਰਾਬ ਵਿਚੀ ਆ ਤਾਂ ਚਲਾਨ ਕਰਤਾ ਹੈ ਤੇ ਅਸੀਂ ਰਿਪੋਰਟ ਮਾ ਅਗਦੀ ਸੀ ਐਕਸਾਈਜ਼ ਨੂੰ ਭੇਜ ਦਾਂਗੇ ਜੀ ਅੱਗੇ ਤੋਂ ਕੋਈ ਇਹਨਾਂ ਦੇ ਕੋਸਟਰੇਟ ਬਾਰੇ ਕੀ ਕਾਰਵਾਈ ਹੋਏ ਜੋ ਐਜ਼ ਪਰ ਐਕਟ ਐਕਸਾਈਜ਼ ਐਕਟ ਕੀ ਕਰਦੇ ਬਣਦੀ ਕਰਾਂਗੇ ਜੀ